ਆਏ ਦਿਨ ਹੀ ਸੋਸ਼ਲ ਮੀਡੀਆ ਦੇ ਉੱਤੇ ਫਲਾਈਟਸ ਦੇ ਵਿੱਚ ਆਈ ਤਕਨੀਕੀ ਖਰਾਬੀ ਤੇ ਯਾਤਰੀਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਹਰਕਤਾਂ ਦੀ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੁੰਦੀਆਂ ਨੇ, ਪਰ ਇੱਕ ਅਜਿਹੀ ਵੀਡੀਓ ਚਾਈਨਾ ਤੋਂ ਆਈ ਹੈ ਜਿਸ ਨੇ ਸਭ ਦੇ ਹੋਸ਼ ਉਡਾ ਦਿੱਤੇ ਨੇ। ਦਰਅਸਲ ਏਅਰ ਚਾਈਨਾ ਦੀ ਫਲਾਈਟ ਦੇ ਵਿੱਚ ਅਚਾਨਕ ਹੀ ਅੰਦਰ ਅੱਗ ਲੱਗ ਜਾਂਦੀ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਫਲਾਈਟ ਦੇ ਅੰਦਰ ਜੋ ਸਮਾਨ ਰੱਖਣ ਵਾਲੇ ਬੋਰਡਸ ਹੁੰਦੇ ਨੇ, ਤਾਂ ਉਸ ਦੇ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ, ਜਿਸ ਕਾਰਨ ਜਿਹੜੇ ਯਾਤਰੀ ਨੇ ਉਹਨਾਂ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਫੈਲ ਜਾਂਦਾ ਹੈ, ਜਿਸ ਤੋਂ ਬਾਅਦ ਕੈਬਿਨ ਕਰੂ ਮੌਕੇ ਤੇ ਸਰਗਰਮ ਹੁੰਦਾ ਹੈ ਤੇ ਸਭ ਦੇ ਦਰਮਿਆਨ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਅੱਗ ਵੱਧਦੀ ਦੇਖ ਕੇ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਵੀ ਕਰਾ ਦਿੱਤੀ ਗਈ ਹੈ। ਤਾਂ ਘਟਨਾ ਜਿਹੜੀ ਹੈ ਉਹ ਚਾਈਨਾ ਦੀ ਹੈ, ਜਿੱਥੇ ਲਿਥੀਅਮ ਬੈਟਰੀ ਜਿਹੜੀ ਹੈ ਉਹ ਬੈਗ ਦੇ ਵਿੱਚ ਪਈ ਹੋਣ ਕਾਰਨ ਇਸ ਨੂੰ ਅੱਗ ਲੱਗੀ ਹੈ। ਤਾਂ ਅੱਗ ਦਾ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਅੱਗ ਕਿੱਡੀ ਭਿਆਨਕ ਹੈ ਕਿ ਯਾਤਰੀ ਜਿਹੜਾ ਨੇ ਉਹ ਹਫੜਾ ਦਫੜੀ ਦੇ ਵਿੱਚ ਦਿਖ ਰਹੇ ਨੇ, ਸਭ ਇੱਧਰ ਉੱਧਰ ਨੂੰ ਜਾਂਦੇ ਹੋਏ ਦਿਖ ਰਹੇ ਨੇ, ਤੇ ਪਰ ਇਸ ਸਭ ਦੇ ਦਰਮਿਆਨ ਕੈਬਿਨ ਕਰੂ ਜਿਹੜਾ ਹੁੰਦਾ ਉਹ ਸਰਗਰਮ ਹੁੰਦਾ ਹੈ। ਉਸ ਦੇ ਵੱਲੋਂ ਯਾਤਰੀਆਂ ਨੂੰ ਸ਼ਾਂਤ ਕਰਵਾਇਆ ਜਾਂਦਾ ਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਸ ਸਭ ਦੇ ਦਰਮਿਆਨ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਵੀ ਕਰਵਾਉਣੀ ਜਿਹੜਾ ਉਹ ਪੈ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਏਅਰ ਚਾਈਨਾ ਦੀ ਇਹ ਉਡਾਨ ਜਿਹੜੀ ਹੈ ਇਹ ਬੀਜਿੰਗ ਤੋਂ ਸ਼ੰਘਾਈ ਜਾ ਰਹੀ ਸੀ। ਤਾਂ ਜਿਸ ਸਮੇਂ ਹਵਾ ਦੇ ਵਿੱਚ ਇਹ ਜਹਾਜ਼ ਹੁੰਦਾ ਤਾਂ ਉਸੇ ਸਮੇਂ ਬੈਗ ਦੇ ਵਿੱਚ ਪਈ ਹੋਈ ਲਿਥੀਅਮ ਬੈਟਰੀ ਦੇ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਪੂਰੀ ਫਲਾਈਟ ਦੇ ਵਿੱਚ ਯਾਤਰੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਤਾਂ ਕੋਈ ਵੱਡਾ ਨੁਕਸਾਨ ਨਾ ਹੋ ਜਾਏ, ਇਸ ਕਰਕੇ ਮੌਕੇ ਤੇ ਹੀ ਜਿਹੜਾ ਹੈ ਐਮਰਜੈਂਸੀ ਲੈਂਡਿੰਗ ਦੀ ਪਰਮਿਸ਼ਨ ਜਿਹੜੀ ਹੈ ਉਹ ਲਈ ਜਾਂਦੀ ਹੈ ਤੇ ਮੌਕੇ ਤੇ ਹੀ ਜਿਹੜਾ ਜਹਾਜ਼ ਨੂੰ ਐਮਰਜੈਂਸੀ ਲੈਂਡ ਕਰਾ ਦਿੱਤਾ ਜਾਂਦਾ ਹੈ। ਤਾਂ ਹੁਣ ਜੋ ਏਅਰ ਚਾਈਨਾ ਦਾ ਬਿਆਨ ਆਇਆ, ਉਸ ਦੇ ਵਿੱਚ ਕਿਹਾ ਗਿਆ ਕਿ ਸਾਰੇ ਯਾਤਰੀ ਸੁਰੱਖਿਅਤ ਨੇ। ਜਿਵੇਂ ਹੀ ਇਹ ਘਟਨਾ ਵਾਪਰਦੀ ਹੈ, ਉਸ ਤੋਂ ਬਾਅਦ ਸਾਡੇ ਕੈਬਿਨ ਕਰੂ ਦੇ ਵੱਲੋਂ ਅੱਗ ਤੇ ਕਾਬੂ ਪਾ ਲਿਆ ਜਾਂਦਾ ਹੈ। ਪਰ ਲਗਾਤਾਰ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਕਾਰਨ ਕਈ ਤਰੀਕੇ ਦੇ ਸਵਾਲ ਜਿਹੜਾ ਨੇ ਉਹ ਖੜੇ ਹੋਣੇ ਸ਼ੁਰੂ ਹੋਏ ਨੇ। ਪਰ ਜੋ ਹੁਣ ਏਅਰ ਇੰਡੀਆ ਦੇ ਅਧਿਕਾਰੀਆਂ ਦਾ ਕਹਿਣਾ ਹੈ, ਉਹ ਕਹਿਣਾ ਹੈ ਕਿ ਅੱਗ ਦੇ ਉੱਤੇ ਬਹੁਤ ਜਲਦ ਕਾਬੂ ਪਾ ਲਿਆ ਗਿਆ ਸੀ। ਲਿਥੀਅਮ ਬੈਟਰੀ ਦੇ ਵਿੱਚ ਸਮਾਨ ਦੇ ਵਿੱਚ ਪਈ ਹੋਣ ਕਰਕੇ ਜਿਹੜਾ ਹੈ ਪੂਰੀ ਅੱਗ ਲੱਗੀ ਹੈ। ਪਰ ਹੁਣ ਵੱਡਾ ਸਵਾਲ ਇਹ ਹੈ ਕਿ ਜਦੋਂ ਯਾਤਰੀ ਬੋਰਡ ਕਰਦੇ ਨੇ ਤਾਂ ਉਸ ਸਮੇਂ ਵੱਡੇ ਪੱਧਰ ਦੇ ਉੱਤੇ ਚੈਕਿੰਗ ਜਿਹੜੀ ਆ ਸਮਾਨ ਦੀ ਕੀਤੀ ਜਾਂਦੀ ਹੈ, ਤੇ ਜੇਕਰ ਇਦਾਂ ਦਾ ਕੋਈ ਸਮਾਨ ਬੈਗ ਦੇ ਵਿੱਚ ਹੈ ਤਾਂ ਫਿਰ ਕੀ ਉਸ ਸਮੇਂ ਚੈਕਿੰਗ ਜਿਹੜੀ ਆ ਉਸ ਤਰੀਕੇ ਦੇ ਨਾਲ ਨਹੀਂ ਕੀਤੀ ਗਈ? ਕਈ ਵਾਰ ਦੇਖਿਆ ਜਾਂਦਾ ਹੈ ਕਿ ਡੋਮੈਸਟਿਕ ਫਲਾਈਟਸ ਦੇ ਵਿੱਚ ਉਸ ਤਰੀਕੇ ਦੇ ਨਾਲ ਚੈਕਿੰਗ ਜਿਹੜੀ ਆ ਉਹ ਨਹੀਂ ਵੀ ਕੀਤੀ ਜਾਂਦੀ। ਪਰ ਵੱਡੇ ਸਵਾਲ ਵੀ ਜਿਹੜਾ ਨੇ ਹੁਣ ਏਅਰਲਾਈਨ ਦੇ ਉੱਤੇ ਉੱਠਣੇ ਸ਼ੁਰੂ ਹੋ ਗਏ ਨੇ ਕਿ ਯਾਤਰੀਆਂ ਦੀ ਜਾਨ ਜਿਹੜੀ ਉਹ ਇੱਕ ਵਾਰੀ ਜ਼ਰੂਰ ਜੋਖਿਮ ਦੇ ਵਿੱਚ ਪਈ ਹੈ, ਪਰ ਜਿਹੜੀ ਹੈ ਗਨੀਮਤ ਰਹੀ ਹੈ ਕਿ ਕਿਸੇ ਵੀ ਤਰੀਕੇ ਦਾ ਕੋਈ ਹਾਦਸਾ ਜਾਂ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਪਰ ਇੱਕ ਟਾਈਮ ਤੇ ਜ਼ਰੂਰ ਯਾਤਰੀਆਂ ਦੇ ਜਿਹੜਾ ਹੈ ਉਹ ਦਹਿਸ਼ਤ ਦਾ ਮਾਹੌਲ ਫੈਲ ਗਿਆ ਸੀ। ਯਾਤਰੀਆਂ ਦੇ ਵੱਲੋਂ ਜਿਹੜਾ ਹੈ ਉੱਥੇ ਸ਼ੋਰ ਵੀ ਮਚਾਇਆ ਗਿਆ, ਪਰ ਕੈਬਿਨ ਕਰੂ ਮੌਕੇ ਤੇ ਸਰਗਰਮ ਹੋ ਗਿਆ ਤੇ ਉਹਨਾਂ ਦੇ ਵੱਲੋਂ ਜ਼ਰੂਰ ਅੱਗ ਦੇ ਉੱਤੇ ਕਾਬੂ ਪਾ ਲਿਆ ਗਿਆ ਹੈ। ਤੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਅੱਗ ਕਿੱਡੀ ਭਿਆਨਕ ਹੈ। ਤੇ ਸ਼ੰਘਾਈ ਜਾ ਰਹੀ ਸੀ ਇਹ ਜਹਾਜ਼, ਬੀਜਿੰਗ ਤੋਂ ਉਡਾਨ ਜਿਹੜੀ ਹੈ ਸ਼ੰਘਾਈ ਜਾ ਰਹੀ ਸੀ, ਤਾਂ ਸ਼ੰਘਾਈ ਦੇ ਕੋਲ ਪਹੁੰਚਦੇ ਹੀ ਘਟਨਾ ਵਾਪਰਦੀ ਹੈ, ਜਿਸ ਤੋਂ ਬਾਅਦ ਸ਼ੰਘਾਈ ਏਅਰਪੋਰਟ ਦੇ ਉੱਤੇ ਇਸ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਜਿਹੜੀ ਹੈ ਉਹ ਕਰਵਾਉਣੀ ਪੈ ਜਾਂਦੀ ਹੈ।